DiscoverPlus ਤੁਹਾਨੂੰ ਅਲੱਗ-ਅਲੱਗ ਜਗ੍ਹਾ ਦਿਖਾਉਂਦਾ ਰਹਿੰਦਾ, ਨਵੀਆਂ-ਨਵੀਆਂ ਐਡਵੈਂਚਰ ਜਗ੍ਹਾ ਦਿਖਾ ਦਿੰਦਾ ਹੈ। ਅੱਜ ਅਸੀਂ ਜਾ ਰਹੇ ਹਾਂ ਬਾਲਟਾਲ ਜ਼ੋਜੀਲਾ ਪਾਸ ਤੱਕ, ਸ਼੍ਰੀਨਗਰ ਤੋਂ ਚੱਲੇ ਹਾਂ ਤੇ ਇਹ ਬੜੀ ਇੱਕ ਸੋਹਣੀ ਜਿਹੀ ਜਗ੍ਹਾ, ਅਸੀਂ ਰਸਤੇ 'ਚ ਇੱਥੇ ਰੁਕੇ ਹਾਂ ਤੇ ਮੇਰੇ ਪਿੱਛੇ ਪਾਣੀ ਦੀ ਸਟਰੀਮ ਹੈ, ਬਹੁਤ ਵਧੀਆ ਪਾਣੀ ਦਾ ਝਰਨਾ ਕਲ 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 ਚੱਲ ਰਿਹਾ, ਬੜਾ ਵਧੀਆ ਵੈਦਰ ਹੈ। ਤੇ ਆਹ ਹੁਣ ਸਾਨੂੰ ਦੋ ਨੌਜਵਾਨ ਮਿਲੇ ਨੇ, ਲੁਧਿਆਣੇ ਤੋਂ ਆਏ ਨੇ। ਇਹਨਾਂ ਦੀ ਹਿੰਮਤ ਦੀ ਪਹਿਲਾਂ ਤਾਂ ਦਾਦ ਦੇਣੀ ਪਏਗੀ ਵੀ ਮੋਟਰਸਾਈਕਲ ਤੇ ਆਪਦਾ ਸਾਰਾ ਸਮਾਨ ਲੈ ਕੇ ਲੇਹ ਚੱਲੇ ਨੇ। ਆ ਹੁਣ ਇਹਨਾਂ ਤੋਂ ਜਾਣਦੇ ਹਾਂ, ਕਿੱਥੇ ਚੱਲੇ ਹੋ ਤੁਸੀਂ?
ਅਸੀਂ ਲੇਹ ਲਦਾਖ ਚੱਲੇ।
ਪਹਿਲੀ ਵਾਰ ਜਾ ਰਹੇ ਹੋ ਤੇ ਸੋਚਿਆ ਕਦੇ ਵੀ ਰਸਤਾ ਬੜਾ ਔਖਾ ਹੈ?
ਨਹੀਂ, ਸੋਚਿਆ ਤਾਂ ਨਹੀਂ ਸੀਗਾ, ਬਸ YouTube ਤੇ ਦੇਖ ਦੇਖ ਕੇ ਆਈ ਦੇਖਦੇ ਹਿੰਮਤ ਜੀ ਮਾਰ ਕੇ ਚੱਲਦੇ ਆ, ਚੱਲ ਦੇਖਦੇ ਆ। ਪਹਿਲਾਂ ਵੀ ਅਸੀਂ ਗਏ ਸੀ ਕੁੱਲੂ ਮਨਾਲੀ ਵਾਲੀ ਸਾਈਡ ਗਏ ਸੀ। ਕਾਫੀ ਖਤਰਨਾਕ ਏਰੀਆ ਸੀ, ਉੱਥੇ ਵੀ ਸਪਲੈਂਡਰ ਤੇ ਹੀ ਗਏ ਸੀਗੇ।
ਸਪਲੈਂਡਰ ਤੇ ਗਏ ਨੇ। ਆਮ ਤੌਰ ਤੇ ਲੋਕ ਬੁਲਟ ਤੇ ਜਾਂਦੇ ਨੇ। ਸਪਲੈਂਡਰ ਬਹੁਤ ਰਿਲਾਇਬਲ ਆ ਕਿਉਂਕਿ ਰੋਡ ਪਹਿਲਾਂ ਨਾਲੋਂ ਬਹੁਤ ਚੰਗੀਆਂ ਨੇ ਤੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਯਾਤਰਾ ਜਿਹੜੀ ਆ ਬਹੁਤ ਚੰਗੀ ਹੋਵੇ, ਇਹ ਇੰਜੋਏ ਕਰਨ ਤੇ ਤੁਸੀਂ ਇਹਨਾਂ ਦੇ ਨਾਲ ਨਾਲ ਇਹਨਾਂ ਦੀ ਵੀਡੀਓ ਦੇਖ ਕੇ ਹੋਰ ਇੰਜੋਏ ਕਰੋ ਤੇ ਹੋਰ ਲੋਕ ਇੱਧਰ ਘੁੰਮਣ ਫਿਰਨ ਆਉਣ। ਬਹੁਤ ਵਧੀਆ ਇਲਾਕਾ ਹੈ, ਪੋਲੂਸ਼ਨ ਫ੍ਰੀ ਹੈ, ਬੜੀ ਸੀਨਿਕ ਬਿਊਟੀ ਹੈ। ਜੇ ਆਪਾਂ ਜੋ ਇੱਦਾਂ ਦੀਆਂ ਚੀਜ਼ਾਂ ਵਿਦੇਸ਼ਾਂ 'ਚ ਦੇਖਦੇ ਆ, ਉਹ ਉੱਦਾਂ ਦੀਆਂ ਨੇ ਇੱਥੇ। ਤੇ ਮੈਂ ਇਹਨਾਂ ਨੂੰ ਸ਼ੁਭਕਾਮਨਾ ਦਿੰਦਾ ਵੀ ਇਹਨਾਂ ਦੀ ਯਾਤਰਾ ਸਫਲ ਹੋਵੇ, ਵਧੀਆ ਇੰਜੋਏ ਕਰਦੇ ਹੋਏ ਆਪਣਾ ਮੌਜਾਂ ਮਾਰਦੇ ਹਨ। ਤੁਹਾਡੇ ਲਈ ਡਿਸਕਵਰ ਪਲੱਸ।